ਅਸੀਂ ਜੀ ਨੌਂ ਵਜੇ ਦੇ ਇੱਥੇ ਆਣ ਕੇ ਬੈਠੇ ਆ ਜੀ, ਨਾ ਤਾਂ ਸਾਨੂੰ ਲੱਭਿਆ ਵੀਡੀਓ ਵੀਡੀਓ ਸਾਹਿਬ, ਪਤਾ ਨਹੀਂ ਕਿੱਥੇ ਉਹ ਲੁੱਕ ਕੇ ਬੈਠੇ ਆ। ਆ ਕਿੰਨੇ ਜਾਣੇ ਪਰੇਸ਼ਾਨ ਹੋਣ ਡੇ ਆ। ਅਸੀਂ ਤੇ ਸਵੇਰ ਦੇ ਭੁੱਖੇ ਤਿਹਾਏ ਇੱਥੇ ਬੈਠੇ ਆ, ਵੀਡੀਓ ਸਾਹਿਬ ਨੇ ਸਾਨੂੰ ਦਰਸ਼ਨ ਨਹੀਂ ਦਿੱਤੇ। ਉਹ ਮੋਹਰਾਂ ਲਾ ਕੇ ਦੇਣ ਡੇ ਆ, ਉਹਨਾਂ ਮੋਹਰਾਂ ਦਾ ਸਾਨੂੰ ਕੋਈ ਯਕੀਨ ਨਹੀਂਗਾ। ਅੱਛਾ ਲਾਈ ਫੜੋ ਜੀ, ਮੋਹਰਾਂ ਲਾ ਕੇ ਦੇਈ ਜਾਣ ਡੇ ਆ ਤੇ ਅਸੀਂ ਉਹ ਮੋਹਰ ਨੂੰ, ਆਹ ਵੇਖੋ ਜੀ, ਆਹ ਮੋਹਰਾਂ ਸਾਨੂੰ ਲਾ ਲਾ ਤੇ ਦੇਈ ਜਾਣ ਡੇ, ਇਹ ਨੰਬਰ ਨਹੀਂ ਨਾਲ ਲੱਗਣ ਡਿਆ।
ਚਲੋ ਲਾਉਣ ਦੇ ਸਾਨੂੰ। ਕੋਈ ਨੰਬਰ ਨਹੀਂ ਲੱਗਦੇ।
ਜੇ ਸਾਡਾ ਮਸਲਾ ਨਾ ਹੱਲ ਹੋਇਆ, ਅਸੀਂ ਸਾਰਿਆਂ ਨੇ ਭੁੱਖ ਹੜਤਾਲ ਤੇ ਅੱਜ ਇੱਥੇ ਬਹਿ ਜਾਣਾ।
ਅਸੀਂ ਇਹ ਕਹਿਣਾ ਚਾਹਾਂਗੇ ਕਿ ਇਸ ਸਰਕਾਰ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਤੀਆਂ ਨੇ। ਅਜੇ ਤੱਕ ਅਸੀਂ ਸੱਤਰ ਸਾਲ ਦੀ ਉਮਰ ਹੋ ਗਈ ਆ, ਕਦੀ ਇਸ ਤਰ੍ਹਾਂ ਨਹੀਂ ਹੋਇਆ ਜਿਸ ਤਰ੍ਹਾਂ ਕਿ ਇਹਨਾਂ ਨੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ। ਅਸੀਂ ਸਵੇਰ ਦੇ ਇੱਥੇ ਬੈਠੇ ਆ, ਕੱਲ ਵੀ ਇੱਥੇ ਬੈਠੇ ਰਹੇ ਆ ਔਰ ਏਡੀ ਸਰਕਾਰ ਨੇ ਛੁੱਟੀ ਘੋਸ਼ਿਤ ਕੀਤੀ ਹੈ। ਏਡੀਸੀ ਸਾਹਿਬ ਇੱਥੇ ਆ ਸਕਦੇ ਆ ਤੇ ਫਿਰ BDPO ਸਾਹਿਬ ਕਿਉਂ ਨਹੀਂ ਆ ਸਕਦੇ? ਇਹ ਮੇਰੀ ਬੇਨਤੀ ਆ। ਛੁੱਟੀ ਕੈਂਸਲ ਕਰਨ ਦੇ ਬਾਵਜੂਦ ਵੀ BDPO ਸਾਹਿਬ ਇੱਥੇ ਨਹੀਂ ਆਏ ਔਰ ਨਾ ਹੀ ਕਿਸੇ ਦੇ ਸਾਈਨ ਕਰਨ ਰਹੇ ਆ। ਅਸੀਂ ਜਿਹੜੇ ਜਿੰਨੇ ਵੀ ਇੱਥੇ ਹੈਗੇ ਆ, ਬਹੁਤ ਤੰਗ ਤੰਗ ਹੋ ਰਹੇ, ਪਰੇਸ਼ਾਨ ਹੋ ਰਹੇ ਆ। ਸਵੇਰ ਦੇ ਭੁੱਖੇ ਪਿਆਸੇ ਇੱਥੇ ਖੜੇ ਆ। ਇਸ ਸਾਹਿਬ ਨਾਲ ਅਸੀਂ ਬੇਨਤੀ ਕੀਤੀ ਆ, ਉਹ ਕਹਿੰਦੇ ਕਿ ਹੁਣੇ ਹੀ ਕਾਰਵਾਈ ਕੀਤੀ ਜਾਏਗੀ। ਸਰਕਾਰ ਬੋਲ ਰਹੀ ਹੈ ਕਿ ਸਾਡੀਆਂ ਸਰਬਸੰਮਤੀਆਂ ਹੋਣ ਰਹੀਆਂ ਨੇ। ਜਦੋਂ ਦੂਸਰੀਆਂ ਪਾਰਟੀਆਂ ਦੇ ਉਹਨਾਂ ਕਾਗਜ਼ ਹੀ ਸਬਮਿਟ ਨਹੀਂ ਕਰਨੇ ਤੇ ਸਰਬਸੰਮਤੀਆਂ ਦਾ ਧੱਕੇ ਨਾਲ ਕਰ ਰਹੇ ਆ। ਮੇਰੀ ਬੇਨਤੀ ਆ ਕਿ ਇੰਨਾ ਧੱਕਾ ਨਾ ਕਰਨ, ਇਹ ਧੱਕੇ ਦਾ ਰਿਜ਼ਲਟ ਬਹੁਤ ਮਾੜਾ ਹੁੰਦਾ ਆ। ਅਗਰ ਸਾਡੇ ਕਾਗਜ਼ਾਂ ਤੇ ਸਹੀ ਸਾਈਨ ਨਾ ਹੋਏ, ਗ੍ਰੀਨ ਇੰਕ ਨਾਲ ਸਾਈਨ ਹੋਣੇ ਚਾਹੀਦੇ ਆ ਔਰ ਸਹੀ ਸਟੈਂਪ ਲੱਗਣੀ ਚਾਹੀਦੀ ਆ, ਜਿਹੜੀ ਸਰਕਾਰੀ ਸਟੈਂਪ ਆ। ਅਗਰ ਇਹਨਾਂ ਨੇ ਆਰਜੀ ਤੌਰ ਤੇ ਸਾਡੇ ਸਾਈਨ ਕੀਤੇ, ਉਹ ਅਸੀਂ ਨਹੀਂ ਮੰਨਾਂਗੇ। ਅਗਰ ਸਾਡੇ ਨਾਲ ਹੋਰ ਵਧੀਕੀ ਹੋਈ ਤੇ ਅਸੀਂ ਇੱਥੇ ਭੁੱਖ ਹੜਤਾਲ ਰੱਖ ਦਾਂਗੇ। ਅਸੀਂ ਸਾਰੇ ਜਿੰਨੇ ਵੀ ਹੈਗੇ ਆ, ਨਾ ਬਾਹਰ ਆਉਣ ਦੇਵਾਂਗੇ, ਨਾ ਅਸੀਂ ਅੰਦਰ ਜਾਣ ਦੇਵਾਂਗੇ। ਇੱਥੇ ਗੇਟ ਦੇ ਅੱਗੇ ਬੈਠਾਂਗੇ, ਇਹ ਅਸੀਂ ਦਾਅਵੇ ਨਾਲ ਕਹਿੰਦੇ ਆ।
ਅਸੀਂ ਫੋਨ ਕਰਦੇ ਆ, ਗਾੜੀ ਸੁੱਚ ਬੰਦ ਹੋਣ। ਸਵੇਰ ਦਾ ਆਇਆ, ਸੱਤ ਵਜੇ ਦਾ ਆਇਆ ਮੈਂ ਇੱਥੇ।
ਸੱਤ ਵਜੇ ਦਾ ਸਵੇਰ ਦੇ। ਕੱਲ ਵੀ ਇੱਥੇ ਦਫ਼ਤਰ ਖੱਜਲ ਖੁਆਰ ਹੁੰਦੇ ਰਹੇ, ਅੱਜ ਵੀ ਖੱਜਲ ਖੁਆਰ ਹੋਣ ਡਿਆ।
ਚਾਰ ਦਿਨ ਹੋ ਗਏ ਸੁੱਚ ਬੰਦ ਹੋਈ ਨੂੰ ਉਹਦਾ।
ਚਾਰ ਦਿਨ ਹੋ ਗਏ ਧੱਕੇ ਖਾਂਦੇ ਨੂੰ।
ਰੋਟੀ ਰੋਟੀ ਨਹੀਂ, ਪਾਣੀ ਨਹੀਂ ਖਾਧਾ ਇੱਥੇ।
ਸਾਨੂੰ ਚਾਰ ਦਿਨ ਹੋ ਗਏ ਧੱਕੇ ਖਾਂਦਿਆਂ ਨੂੰ ਇੱਥੇ।
ਹਰੇ ਪੈਨ ਨਾਲ ਸਾਈਨ ਹੋਏ ਆ, ਬਾਕੀ ਸਭ ਨੀਲੇ ਪੈਨ ਨਾਲ ਮੋਹਰਾਂ ਨਾਲ ਸਾਈਨ ਹੋਏ ਆ।
ਕਰਨ ਲੱਗੇ ਜੀ, ਮੈਂ ਉਹਨਾਂ ਨੂੰ ਦੱਸਤਾ ਦੂਸਰੇ ਚੈਨਲ ਵਾਲਿਆਂ ਨੂੰ ਵੀ, ਡੀਸੀ ਸਾਹਿਬ ਨਾਲ ਗੱਲ ਹੋ ਗਈ ਆ, ਉਹਦੇ ਖਿਲਾਫ ਲਿਖਣ ਲੱਗੇ ਸਰਕਾਰ ਨੂੰ, ਵੀਡੀਓ ਦੇ ਖਿਲਾਫ। ਉਹਨਾਂ ਲੱਗਣਗੇ ਜੀ ਕੱਲ ਵੀ ਤੇ ਕੱਲ ਦਾ ਦਿਨ ਵੀ ਹੈਗਾ। ਉੱਥੋਂ ਜਦੋਂ ਹੁਣ ਆਰਡਰ ਹੋਣਗੇ ਕਿਸੇ ਐਡੀਸ਼ਨਲ ਦੇ, ਉਹਨਾਂ ਨੂੰ ਬਿਠਾਵਾਂਗੇ, ਫਿਰ ਕਾਰਵਾਈ ਕਰਾਂਗੇ ਜੀ। ਅਸੀਂ ਗਵਰਨਮੈਂਟ ਨੂੰ ਲਿਖਣ ਲੱਗੇ ਸਾਰਿਆਂ ਦੇ ਖਿਲਾਫ, ਜਿਨ੍ਹਾਂ ਦੇ ਕਰਕੇ ਪਬਲਿਕ ਖੱਜਲ ਖੁਆਰ ਹੋ ਰਹੀ ਹੈ, ਉਹਨਾਂ ਦੇ ਸਾਰਿਆਂ ਦੇ ਖਿਲਾਫ।
Thank you.